ਗੱਲ ਤੇ ਮੰਮੀ ਉਹਨਾਂ ਦੀ ਵੀ ਠੀਕ ਆ। ਵੇ ਪਹਿਲਾਂ ਤੇ ਸਾਰੇ ਖੁਸ਼ ਸੀ, ਦਵਿੰਦਰ ਵੀ ਖੁਸ਼ ਸੀ, ਇਹਦੀ ਭਰਜਾਈ ਵੀ ਤੇ ਮੰਮੀ ਵੀ। ਹੁਣ ਗੱਲ ਤੇ ਇਹਦੀ ਸ਼ਰਾਬ ਦੀ ਆ ਨਾ। ਜੇ ਬਾਕੀ ਗੱਲ ਹੁੰਦੀ ਨਾ ਵੀ ਜਾਂ ਘਰ ਕੱਚਾ ਵਾ ਜਾਂ ਕੁਛ ਕਰਦਾ ਨਹੀਂ ਆ, ਤੇ ਤਾਂ ਵੀ ਬੰਦਾ ਕੋਈ ਪਰਦਾ ਪਾ ਲੈਂਦਾ। ਹੁਣ ਅਗਲੇ ਕਹਿੰਦੇ ਵੀ ਉਹ ਸ਼ਰਾਬ ਵੀ ਪੀਂਦਾ ਸੀ। ਜੇ ਪਹਿਲਾਂ ਵੀ ਪੀਂਦਾ ਸੀ, ਹੁਣ ਉਹਨਾਂ ਨੇ ਇਹ ਥੋੜਾ ਕਹਿਣਾ ਵਾ ਵੀ ਪਹਿਲਾਂ ਪੀਂਦਾ ਸੀ ਤੇ ਹੁਣ ਨਹੀਂ ਪੀਂਦਾ। ਰਿਕਾਰਡ ਤੇ ਇਹਨੇ ਆਪ ਆਪਣਾ ਮਾੜਾ ਕਰ ਲਿਆ, ਉੱਥੇ ਲੋਕੀ ਕੀ ਕਰਨ?
ਮੇਰੀ ਗੱਲ ਸੁਣ, ਮੈਨੂੰ ਪੱਕਾ ਪਤਾ ਕਿ ਕਿਸੇ ਨੇ ਨਾ ਚੁਗਲੀ ਲਾਈ ਹੈ। ਤੇ ਨਾਲੇ ਮੇਰੀ ਗੱਲ ਸੁਣ, ਇਹਨਾਂ ਨੂੰ ਕਿੱਦਾਂ ਪਤਾ ਵੀ ਸਾਡਾ ਘਰ ਕੱਚਾ ਵਾ?
ਮੰਮੀ ਕਿੱਦਾਂ ਦੀਆਂ ਗੱਲਾਂ ਕਰਨ ਦੇ ਤੁਸੀਂ ਭੋਲੀਆਂ ਜੀਆਂ। ਵੇ ਮੇਰੀ ਗੱਲ ਸੁਣ, ਜੇ ਕਿਸੇ ਨੇ ਚੁਗਲੀ ਵੀ ਕੀਤੀ ਹੋਊਗੀ ਤੇ ਕਿਸੇ ਨੇ ਝੂਠ ਕਿਹਾ? ਜੋ ਹੈ ਉਹ ਹੀ ਕਿਹਾ ਵਾ। ਜੇ ਨਾ ਪੀਂਦਾ ਤੇ ਕੋਈ ਨਾ ਕਹਿੰਦਾ, ਹੁਣ ਜੇ ਪੀਂਦਾ ਸੀ ਤੇ ਕਹਿੰਦੇ ਨਾ ਲੋਕੀ।
ਨਹੀਂ, ਮੇਰਾ ਤੇ ਦਿਮਾਗ ਹੀ ਸੋਚਣਾ ਬੰਦ ਹੋ ਗਿਆ, ਕੀ ਕਰਾਂ ਹੁਣ ਮੈਂ? ਭੈਣ ਵੇਲਾ ਹੀਲਾ ਵਸੀਲਾ ਕਰ ਕੁਛ ਨਾ ਕੁਛ।
ਗੋਬਿੰਦਪਾਲ, ਲੋਕੀ ਸ਼ਦਾਈ ਨੀ ਗੇ, ਲੋਕੀ ਗੱਲ ਆਂਦੀ ਵੀ ਨਿਕਲ ਤੇ ਮੈਂ ਪਿੰਡ 'ਚ ਫਿਰਾਂ, ਇਹ ਮਿੰਟੋ ਮਿੰਟੀ ਖਬਰ ਪਹੁੰਚਦੀ ਆ, ਭਾਵੇਂ ਅੰਦਰ ਵੜ ਕੇ ਕਰਦੇ ਤੇ ਬਾਹਰ ਘੁੰਮਦੀ ਆ।
ਮੰਮੀ ਵੇ ਅਗਲਿਆਂ ਨੇ ਵੀ ਆਪਣੀ ਧੀ ਦੇਣੀ ਆ। ਅਗਲਿਆਂ ਜੇ ਉਹ ਨਾ ਵੀ ਪਤਾ ਹੁੰਦਾ ਤੇ ਕੀ ਉਹਨਾਂ ਨੇ ਪਹਿਲਾਂ ਪੁੱਛਣਾ ਨਹੀਂ ਸੀ ਕਿਤੇ? ਏਦਾਂ ਤੋਰ ਦੇਣੀ ਸੀ।
ਵੇਖ ਭੈਣ, ਮੇਰੀ ਗੱਲ ਸੁਣ, ਕੁੜੀ ਦੇ ਮੂੰਹ ਮੱਥੇ ਲੱਗਦੀ ਸੀ ਤੇ ਜੇ ਇਹ ਰਿਸ਼ਤਾ ਨਾ ਨਾ ਹੋਇਆ ਤੇ ਸਮਝੋ ਮੇਰੀ ਤੇ ਆਸ ਤੇ ਪਾਣੀ ਫਿਰ ਗਿਆ। ਮੈਂ ਤੇ ਬੜੀਆਂ ਆਸਾਂ ਲਾਈਆਂ ਸੀ। ਸੁੱਖ, ਤੇਰੀ ਤੇ ਸਹੇਲੀ ਆ ਹੁਣ, ਤੇਰੇ ਨਾਲ ਤੇ ਜਾਂਦੀ ਆਉਂਦੀ ਆ, ਤੇ ਤੂੰ ਏਦਾਂ ਕਰ, ਤੂੰ ਹੀ ਮਨਾ ਹਾਂ ਕੁੜੀ ਨੂੰ ਵੀ ਕਿਸੇ ਤਰ੍ਹਾਂ ਨਾ ਕਿਸੇ ਤਰ੍ਹਾਂ ਚੱਲ ਮੰਨ ਹੀ ਜਾਵੇ।
ਉਹ ਮੰਮੀ ਗੱਲ ਸੁਣੋ ਮੇਰੀ, ਕੁੜੀ ਜਿਹੜੀ ਮੰਨਦੀ ਨਹੀਂ ਸੀ, ਕੁੜੀ ਤੇ ਮੰਨਦੀ ਸੀ, ਹੁਣ ਉਹਦਾ ਭਰਾ ਨਹੀਂ ਮੰਨਦਾ ਤੇ ਕੁੜੀ ਕੀ ਕਰੇ? ਪਰ ਫਿਰ ਵੀ ਮੈਂ ਇੱਕ ਵਾਰੀ ਉਹਦੇ ਨਾਲ ਗੱਲ ਕਰੂੰਗੀ, ਪਰ ਜੇ ਉਹਦਾ ਭਰਾ ਹੀ ਨਾ ਮੰਨਿਆ ਤੇ ਰਿਸ਼ਤਾ ਏਦਾਂ ਥੋੜਾ ਹੋ ਜਾਣਾ, ਕੁੜੀ ਨੇ ਆਪੇ ਥੋੜਾ ਕਰ ਲੈਣਾ ਵਿਚਾਰੀ ਨੇ। ਕੁੜੀ ਤੇ ਚੰਗੀ ਸੀ।
ਹਾਏ, ਤੂੰ ਮੇਰੇ ਹੁੰਦਿਆਂ ਸੱਦ ਹਾਂ ਕੁੜੀ ਨੂੰ ਭਲਾ, ਮੈਂ ਹੀ ਉਹਦੇ ਹੱਥ ਵੱਲਾ ਜੋੜਾ, ਕੁੜੀਏ ਤੂੰ ਆਪਣੇ ਭਰਾ ਨੂੰ ਮਨਾ।
ਕੀ ਕੀ ਹੋ ਗਿਆ ਤੁਹਾਨੂੰ? ਤੁਸੀਂ ਚੰਗੇ ਲੱਗਦੇ ਉਹਦੇ ਅੱਗੇ ਹੱਥ ਪੈਰ ਜੋੜਦੇ।
ਨਹੀਂ, ਇਹ ਕੰਬਲੀ ਹੋ ਗਈ ਆ, ਇਹ ਸ਼ਦੈਣ ਹੋ ਗਈ ਆ, ਇਹ ਤੇ ਐਂ ਕਰਦੀ ਜਿੱਦਾਂ ਕਿਤੇ ਮੁੰਡਾ ਵਿਆਹ ਹੀ ਨਹੀਂ ਜਾਣਾ।
ਮੈਨੂੰ ਤਾਂ ਲੱਗਦਾ ਵਾ ਵੀ ਤੁਸੀਂ ਦੋਵੇਂ ਜਣੀਆਂ ਜੇ ਕਿਤੇ ਨਿਆਉਂਦੀਆਂ ਪਾਉਂਦੀਆਂ ਤੇ ਉੱਧਰ ਕੰਮ ਸਿਰੇ ਚੜ ਜਾਣਾ, ਤੁਸੀਂ ਢਿੱਲੀਆਂ ਆਈਓ।
ਆ ਭਾਈ ਆਇਆ ਸਬਜ਼ੀ ਵਾਲਾ, ਮੈਂ ਸਬਜ਼ੀ ਲੈ ਲਾਂ, ਕਰੋ ਗੱਲਾਂ ਬਾਤਾਂ ਜਿਹੜੀਆਂ ਕਰਨੀਆਂ ਵਾ।
ਮੈਨੂੰ ਤਾਂ ਲੱਗਦਾ ਇਹੋ ਹੀ ਢਿੱਲੀ ਹੈ।
ਹਾਏ ਹਾਏ ਮੰਮੀ, ਕਿਤੇ ਨਹੀਂ ਢਿੱਲੇ, ਅਸੀਂ ਉਦਣ ਦੇ ਕਿਤੇ ਸ਼ਦਾਈ ਹੋ ਗਏ ਆ, ਕਦੇ ਉਹਦੇ ਨਾਲ ਗੱਲ ਕਰ, ਕਦੇ ਉਹਦੇ ਨਾਲ ਗੱਲ ਕਰ, ਤੇ ਤੁਸੀਂ ਕਹਿੰਦੇ ਜੇ ਭਲਾ ਕੀਤੀ ਨਹੀਂ।
ਨਹੀਂ, ਮੈਂ ਤੇ ਐਵੇਂ ਚੱਲ ਗਈ ਇੱਥੋਂ, ਮੈਂ ਇੱਥੇ ਹੁੰਦੀ ਨਾ ਮੈਂ ਤੇਰਾ ਮੈਂ ਵਿਆਹ ਕੇ ਵੀ ਲੈ ਮੈਂ ਵਿਆਹ ਕੇ ਵੀ ਲੈ ਜਾਣੀ ਸੀ।
ਤੇ ਤੁਸੀਂ ਤੇ ਕਦੇ ਕੱਢ ਕੇ ਲੈ ਆਉਣੀ ਸੀ ਉਹਨਾਂ ਦੀ ਕੁੜੀ ਭਲਾ। ਹੂੰ, ਤੇ ਹੁਣ ਲਿਆਓ ਰਹਿ ਲਓ ਚਾਰ ਦਿਨ।
ਨਹੀਂ, ਮੇਰੇ ਹੁੰਦਿਆਂ ਸਾਦਾ ਮੈਨੂੰ ਭਰਾ ਉਹਦੇ ਕੋ ਖੜ ਹਾਂ।
ਉਹ ਮੰਮੀ ਕਿੱਦਾਂ ਦੀਆਂ ਕਮਲੀਆਂ ਜਿਹੀਆਂ ਗੱਲਾਂ ਕਰਦੇ ਜੀ, ਮੈਂ ਉਹਨਾਂ ਨੂੰ ਬੁਲਾਉਂਗੀ ਫੋਨ ਕਰਕੇ।
ਨਹੀਂ, ਤੂੰ ਜਿਹੜੇ ਹੌਲੀ ਜਿਹੀ ਦੇ ਮੂੰਹ ਨਾਲ ਕਹਿ ਦਿੰਨੀ ਨਾ ਵੀ ਮੰਮੀ ਕਿੱਦਾਂ ਦੀਆਂ ਗੱਲਾਂ ਕਰਦੇ, ਮੈਨੂੰ ਪਤਾ ਵੀ ਉਹਦੀ ਉਮਰ ਕਿੰਨੀ ਹੋ ਗਈ ਆ। ਤੇਰਾ ਦਿਮਾਗ ਖਰਾਬ ਆ ਤੇਰਾ।
ਮੈਨੂੰ ਵੀ ਲੱਗਦਾ ਵਾ ਵੀ ਉਹਦੀ ਉਮਰ ਹੋ ਗਈ ਆ, ਗੱਲ ਤੇ ਸੁਣੋ। ਮੈਂ ਸੱਦੂੰਗੀ ਕੁੜੀ ਨੂੰ, ਪਰ ਮੈਂ ਉਹਦੇ ਨਾਲ ਆਪ ਗੱਲ ਕਰੂੰਗੀ ਕਿਸੇ ਤਰੀਕੇ ਨਾਲ। ਤੁਹਾਡੇ ਸਾਹਮਣੇ ਉਹਨੇ ਕੋਈ ਗੱਲ ਕਰਨੀ ਹੀ ਨਹੀਂ ਆ ਉਹਨੇ।
ਆਪੇ ਕਹਿੰਦੀਆਂ ਵੀ ਕੁੜੀ ਮੰਨਦੀ, ਉਹਦਾ ਭਰਾ ਨਹੀਂ ਮੰਨਦਾ। ਮੈਂ ਕਹਿੰਦੀ ਵੀ ਭਰਾ ਕੋ ਮੈਨੂੰ ਲੈ ਜਾਓ, ਮੈਂ ਕੋਹ ਨਾ ਕੋਹ ਗੱਲਾਂ 'ਚ ਗੱਲ ਪਾ ਕੇ ਕੋਈ ਨਾ ਕੋਈ ਕਰੂੰਗੀ। ਮੰਨਦੀਆਂ ਨਹੀਂ ਉਹ ਗੱਲ ਨਾ। ਮੈਨੂੰ ਤਾਂ ਲੱਗਦਾ ਵੀ ਤੁਹਾਡਾ ਹੀ ਨਹੀਂ।
ਉਹ ਮਾਸੀ ਗਏ ਹੀ ਕਰਕੇ ਆਏ ਹੀ ਗੱਲ।
ਮੈਂ ਲਾਉਣੀ ਆ ਉਹਨੂੰ ਦਵਿੰਦਰ ਨੂੰ ਫੋਨ ਤੇ ਉਹਨੂੰ ਘਰ ਬੁਲਾਉਣੀ ਆ, ਤੇ ਫਿਰ ਮੈਂ ਉਹਦੇ ਨਾਲ ਗੱਲ ਕਰਾਂਗੀ। ਐਵੇਂ ਨਾ ਟੈਨਸ਼ਨ ਲਈ ਜਾਓ ਹੁਣ ਤੁਸੀਂ।
ਮੇਰੀ ਗੱਲ ਸੁਣ, ਮੈਂ ਤੇ ਪਿੰਡ ਵੀ ਗਵਾਂਢਣ ਨੂੰ ਕਹਿ ਆਈ ਆ, ਆਈ ਸੀ ਮਨਜੀਤ ਘਰ ਤੇ ਮੈਂ ਕਹਿ ਆਈ ਵੀ ਲੀੜਾ ਲੱਤਾ ਸਵਾ ਲਾ, ਸਾਡੇ ਮੁੰਡੇ ਦਾ ਵਿਆਹ ਈ ਓ। ਨਹੀਂ ਉਦੋਂ ਤਾਂ ਮੈਂ ਖੁਸ਼ੀ ਬੜੀ ਸੀ, ਉਹ ਮੇਰੇ ਕੋਲ ਆਂਦੇ ਹੁੰਦੇ ਵੀ ਚਾਹ ਵੀ ਜ਼ਿਆਦੀ ਰਿੱਝ ਗਈ, ਇੰਨੀ ਖੁਸ਼ੀ ਮੈਨੂੰ, ਤੇ ਇੱਥੇ ਆਣ ਕੇ ਤੁਸੀਂ ਮੈਨੂੰ ਹੋਰ ਕੁਛ ਸੁਣਾਤਾ ਈ।
ਪਹਿਲਾਂ ਹੀ ਰੌਲਾ ਪਾ ਦਿਆ ਕਰੋ, ਪਤਾ ਵੀ ਹੈਗਾ ਉਹਦੀਆਂ ਕਰਤੂਤਾਂ ਦਾ। ਤੇ ਚਲੋ ਮੈਂ ਲਾਉਣੀ ਆ ਉਹਨੂੰ ਫੋਨ, ਭਲਾ ਕੀ ਕਹਿੰਦੀ ਆ।
ਇਹਨਾਂ ਦਾ ਤੇ ਹਾਸੋ ਬਹਾਨਾ ਹੋ ਗਿਆ ਤੇ ਮੇਰੇ ਜੋ ਦਿਲ ਤੇ ਬੀਤਣ ਡਈ ਆ ਮੈਨੂੰ ਪਤਾ ਵਾ।
ਸੁੱਖ ਦਾ ਫੋਨ। ਹੈਲੋ, ਹਾਂ ਸੁੱਖ, ਕੀ ਕਰਦੀ? ਵਿਹਲੇ? ਮੈਂ ਬਸ ਕੱਪੜੇ ਤਹਿ ਲਾਉਣ ਡਈ ਆ। ਨਹੀਂ, ਫ੍ਰੀ ਆ। ਉਹ ਨਹੀਂ ਨਹੀਂ ਸੁੱਖ, ਤੈਨੂੰ ਵੀ ਪਤਾ ਵਾ ਮੈਂ ਕਿੱਦਾਂ ਆ ਸਕਦੀ ਆ। ਜਿੱਦਾਂ ਦਾ ਰਿਸ਼ਤੇ ਦਾ ਜਵਾਬ ਦੇ ਦਿੱਤਾ ਨਾ ਤੁਸੀਂ ਅਸੀਂ ਤੇ ਵੀਰ ਜੀ ਤੁਹਾਨੂੰ ਪਤਾ ਜ਼ਿਆਦਾ ਹੀ ਗੁੱਸੇ ਜੇ ਚ ਆ, ਤੇ ਉਹਨੇ ਮੈਨੂੰ ਆਉਣ ਨਹੀਂ ਦੇਣਾ। ਤੇ ਮੈਂ ਕੀ ਕਹਿਣ ਡਈ ਆ ਵੀ ਤੂੰ ਆ ਜਾ, ਨਾਲੇ ਹਾਲ ਚਾਲ ਦੱਸ ਦਿਹਾੜੀ ਅੱਗੇ। ਹੈਂ, ਵੀਰ ਜੀ ਸੁੱਤੇ ਆ? ਚੱਲ ਆ ਜਾ ਮੇਰੀ ਭੈਣ ਮੇਰਿਆ, ਚੱਲ ਆ ਜੂਗੀ, ਨਾਲੇ ਰਾਜੀ ਖੁਸ਼ੀ ਦਾ ਪਤਾ ਲੱਗ ਜੂ, ਕਿੰਨੇ ਦਿਨ ਹੋਏ ਗਈ ਵੀ ਨਹੀਂ ਉੱਧਰ।
ਲੈ ਹਾਂ, ਮੈਡਮ ਤੇ ਵਿਹਲੇ ਹੋ ਕੇ ਬਹਿ ਵੀ ਗਏ ਆ ਕਿਤੇ।
ਆ ਗਈ? ਆ ਵਿਹਲੀ ਤੇ ਮੈਂ ਹੋ ਜਾਣੀ ਟਾਈਮ ਨਾਲ ਹੀ ਭਾਬੀ ਜੀ।
ਕਰ ਲਿਆ ਕੰਮ ਕਰ?
ਹਾਂ, ਕਰ ਲਿਆ।
ਘਰ ਨਹੀਂ ਕੋਈ ਵੀ ਖੰਡਿਆ?
ਘਰ ਮੰਮੀ ਤੇ ਗੁਆਂਢੀ ਦੇ ਘਰ ਗਏ ਆ ਤੇ ਭਾਬੀ ਜੀ ਹਵੇਲੀ ਚ ਹੋਣੇ ਆ।
ਅੱਛਾ ਅੱਛਾ,
ਵੀਰ ਜੀ ਸਾਤੇ ਲੰਮੇ ਪਏ ਆ, ਧੁੱਪ ਵਾ ਨਾ ਲੱਗੀ, ਤੈਨੂੰ ਪਤਾ ਠੰਡ ਬੜੀ।
ਚੱਲ ਵਧੀਆ ਵਧੀਆ।
ਹਾਂ,
ਧੁੱਪ ਵੀ ਇੰਨੀ ਆ, ਕੋਈ ਧੁੱਪੇ ਵੀ ਨਹੀਂ ਜ਼ਿਆਦਾ ਪਿਆ ਜਾਂਦਾ ਹੁਣ।
ਤੂੰ ਸੁਣਾ ਮਾਸੀ ਦਾ, ਜੋ ਬੰਦਾ ਕਿੱਦਾਂ, ਠੀਕ ਠਾਕ?
ਸਭ ਵਧੀਆ ਵਧੀਆ। ਮੰਮੀ ਆਏ ਸੀ ਤੇ ਉਹ ਡੇ ਹੀ ਕਹਿਣ ਵੀ ਦਵਿੰਦਰ ਨੂੰ ਫੋਨ ਲਾ ਤੇ ਘਰ ਬੁਲਾ ਘੜੀ, ਤੇ ਤੁਸੀਂ ਮੈਨੂੰ ਜਵਾਬ ਹੀ ਦੇ ਦਿੱਤਾ ਅੱਗੋਂ।
ਅੱਛਾ, ਕਿੱਦਣ ਦੇ ਆਏ ਮੰਮੀ ਜੀ?
ਮੰਮੀ ਅੱਜ ਹੀ ਆਏ ਆ।
ਓਹੋ, ਆਉਣ ਨੂੰ ਤੇ ਸੁੱਖ ਮੈਂ ਆ ਜਾਣਾ ਸੀ, ਤੈਨੂੰ ਵੀ ਪਤਾ ਵਾ ਘਰ ਦਾ ਕੰਮ ਕਾਰ ਹੀ ਇੰਨਾ ਵਾ, ਘਰੋਂ ਨਿਕਲਿਆ ਵੀ ਨਹੀਂ ਜਾਂਦਾ। ਤੇ ਦੂਜੀ ਗੱਲ ਇਹ, ਜਿੱਦਣ ਦਾ ਵੀਰ ਜੀ ਨੇ ਜਵਾਬ ਦੇ ਦਿੱਤਾ ਨਾ ਤੁਹਾਨੂੰ, ਮੇਰਾ ਤੇ ਜਾਣ ਨੂੰ ਧਰਮ ਨਾਲ ਜੀ ਨਹੀਂ ਕਰਦਾ। ਵੀਰ ਦਾ ਸੁਭਾਅ ਬੜਾ ਗਰਮ ਆ, ਮੁੜ ਕੇ ਮੰਮੀ ਦੁਆਲੇ ਹੁੰਦੇ ਆ, ਤੈਨੂੰ ਪਤਾ ਹੀ ਆ।
ਉਹ ਚੱਲ ਕੋਈ ਗੱਲ ਨਹੀਂ, ਜਦੋਂ ਕਿਤੇ ਨਾ ਘਰ ਹੋਣਗੇ ਫੇਰ ਆ ਜਿਓ।
ਹੂੰ ਆਉਣ ਨੂੰ ਤੇ ਮੇਰਾ ਬੜਾ ਹੀ ਜੀ ਕਰਦਾ ਈ ਓ। ਤੇ ਨਾਲੇ ਤੇਰਾ ਫੋਨ ਵੀ ਨਹੀਂ ਲੱਗਦਾ। ਮੈਂ ਕਿਹਾ ਰਾਜੀ ਬਾਜੀ ਪੁੱਛਾਂ ਤੇ ਜੋਬਨ ਨੂੰ ਬੰਦ ਕਰੀ ਫਿਰਦਾ, ਕੋਈ ਸਦਮਾ ਜਿਹਾ ਤਾਂ ਨਹੀਂ ਲਾ ਲਿਆ ਉਹਨੇ?
<laughs> ਨਹੀਂ ਨਹੀਂ, ਸਦਮਾ ਕੀ ਲਾਉਣਾ, ਚਾਰਜ ਨਹੀਂ ਹੋਣਾ ਕਿਤੇ ਲਾਇਆ।
ਹਾਂ, ਮੈਂ ਕਹਿਣ ਡਈ ਆ ਆਪਣੀ ਮਾਸੀ ਨੂੰ ਗੱਲ, ਮੰਮੀ ਜਿੱਦਾਂ ਆਏ ਆ ਦੋਵੇਂ ਜਾਣੇ ਆਉਣ, ਹੱਥ ਪੱਲਾ ਜਾਣ, ਗੱਲ ਬਣ ਜਾਣੀ ਆ।
ਉਹ ਮੰਮੀ ਤੇ ਆਪ ਵੀ ਡੇ ਹੀ ਕਹਿਣ ਵੀ ਮੈਂ ਜਾਵਾਂ ਤੇ ਉਹਦੇ ਵੀਰ ਜੀ ਨਾਲ ਆਪ ਗੱਲ ਕਰਾਂ, ਉਹ ਤੇ ਮੈਂ ਹੀ ਰੋਕਿਆ ਵੀ ਆਪ ਨਾ ਜਾਓ, ਮਾਸੀ ਨੂੰ ਘੱਲਾਂਗੇ, ਮਾਸੀ ਜਾਣਗੇ ਆਉਣਗੇ ਨਾ ਆਪੇ ਗੱਲ ਕਰ ਲੈਣਗੇ।
ਹੂੰ ਤੇ ਚੱਲ,
ਉਦੋਂ ਤੁਹਾਡੀ ਮੰਮੀ ਨਾਲ ਕੀਤੀ ਸੀ, ਮੰਮੀ ਤੁਹਾਡੀ ਤੇ ਮੰਨ ਗਏ ਸੀ।
ਓਹੋ, ਮੰਮੀ ਨੇ ਤੇ ਮੰਨ ਹੀ ਜਾਣਾ ਵਾ, ਵੀਰ ਜੀ ਨਾਲ ਗੱਲ ਕਰੋ।
ਕੋਈ ਗੱਲ ਨਹੀਂ, ਜਦ ਮਾਸੀ ਨੇ ਆਣ ਕੇ ਵੀਰ ਜੀ ਨੂੰ ਵੀ ਸਮਝਾਇਆ ਨਾ ਤੇ ਆਪੇ ਸਮਝ ਜਾਣਾ ਵਾ।
ਵੀਰ ਦੇ ਤੇ ਮੰਨਣਾ ਮਨਾਉਣ ਦਾ ਸੁੱਖ ਮੈਨੂੰ ਪਤਾ ਨਹੀਂ ਆ, ਮੰਨਣਾ ਕਿ ਉਹਨਾਂ ਨਹੀਂ, ਪਰ ਮੈਂ ਵਿਆਹ ਕਰਾਉਣਾ ਤੇ ਜੋਬਨ ਨਾਲ ਹੀ ਕਰਾਉਣਾ, ਨਹੀਂ ਤੇ ਸਾਰੀ ਉਮਰ ਕੁਵਾਰੀ ਮਰ ਜਾਊਂਗੀ। ਠੀਕ ਆ,
ਮੇਰੀ ਗੱਲ ਸੁਣ, ਟੈਨਸ਼ਨ ਨਾ ਲਿਆ ਕਰ, ਐਵੇਂ ਨਾ ਮਨ ਹੌਲਾ ਕਰਿਆ ਕਰ। ਜੇ ਹੋਣਾ ਹੋਇਆ ਨਾ ਤੇ ਮੰਨ ਹੀ ਜਾਣਾ ਸਾਰਿਆਂ ਨੇ। ਇਹ ਗੱਲ ਹੁੰਦੀ ਸੰਜੋਗਾਂ ਦੀ। ਗੱਲ ਸੁਣ ਮੇਰੀ, ਮੈਂ ਹੁਣ ਜਾਵਾਂ, ਮੈਨੂੰ ਆਈ ਨੂੰ ਕਿਸੇ ਨੇ ਨਹੀਂ ਵੇਖਿਆ ਤੇ ਮੈਂ ਮਾਸੀ ਨੂੰ ਘੱਲੂੰਗੀ, ਤੇ ਜੇ ਮੈਨੂੰ ਵੇਖ ਲਿਆ ਨਾ ਕਿਸੇ ਨੇ ਤੇ ਕਹਿਣਾ ਪਹਿਲਾਂ ਆਪ ਆਈ ਸੀ ਤੇ ਮਗਰ ਮਾਸੀ ਨੂੰ ਘੱਲਤਾ, ਪਤਾ ਨਹੀਂ ਕੀ ਗੱਲ ਹੋਣੀ ਆ।
ਆਹੋ ਇਹ ਤੇ ਗੱਲ ਹੈਗੀ ਆ।
ਚੱਲ ਫਿਰ ਮੈਂ ਚੱਲਦੀ ਆ।
ਚਾਹ ਨਹੀਂ ਪੀਣੀ?
ਨਹੀਂ, ਹੁਣ ਮੈਨੂੰ ਕਿਸੇ ਨੇ ਨਹੀਂ ਵੇਖਿਆ, ਸਗੋਂ ਮੈਂ ਇੱਥੇ ਹੀ ਚੱਲ ਜਾ। ਚੰਗਾ ਵਾ।
ਮਾਸੀ ਨੂੰ ਘੱਲ ਦੇ ਜਾ ਕੇ।
ਆਹੋ ਚੰਗਾ।
ਲੈ ਮਾਤਾ ਜੀ, ਮਾਤਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਹੋਰ ਠੀਕ ਆ?
ਹਾਂ।
ਕਿੱਥੋਂ ਆਇਆ ਵਾ?
ਮੈਂ ਇੱਥੇ ਬਾਹਰ ਬੈਠਾ ਸੀ। ਹੋਰ ਠੀਕ ਠਾਕ?
ਠੀਕ ਆ, ਹਾਂ ਠੀਕ ਆ।
ਬੜੀ ਸਮੋਸੀ ਜੀ, ਕੀ ਗੱਲ?
ਕੀ ਦੱਸਾਂ ਹੁਣ, ਤੈਨੂੰ ਨੀ ਪਤਾ?
ਕਿਉਂ, ਯਾਰ ਬੇਲੀ ਆਉਂਦੇ ਮੇਰੇ ਘਰ ਘਰੇ ਕਿ ਨਹੀਂ?
ਚੁੱਪ ਕਰ ਜਾ ਚੰਗਾ, ਤੇਰੇ ਯਾਰਾਂ ਬੇਲੀਆਂ ਨੇ ਤੇਰਾ ਹਾਂ ਇੱਥੇ ਤੱਕ ਸਾਰਾ ਕੰਮ ਵਿਗਾੜਤਾ ਈ।
ਕੀ ਹੋਇਆ ਵਾ?
ਯਾਰ ਬੇਲੀ ਨਾਲੇ ਲੈ ਆਉਣੇ ਸੀ ਇੱਥੇ।
ਹੁਣ ਤਾਂ ਮੈਂ ਕੰਮ ਕੁੰਮ ਤੇ ਵੀ ਜਾਂਦਾ, ਕੀ ਗੱਲ ਹੋ ਗਈ ਆ?
ਤੇ ਕੋਈ ਗੱਲ ਨੀ, ਕੰਮ ਤੇ ਜਾਂਦਾ ਵਾ ਤੇ ਹੁਣ ਏਦਾਂ ਹੀ ਕੰਮ ਹੀ ਕਰ, ਸਾਰਾ ਕੁਝ ਟੁੱਟ ਗਿਆ ਨਾ ਉਧਰ ਵਿਆਹ ਦਾ, ਕੰਮ ਹੀ ਕਰ ਹੁਣ ਤੂੰ।
ਉਹ ਕੋਈ ਨਹੀਂ ਮਾਤਾ, ਟੁੱਟ ਗਿਆ ਤੇ ਜਿਹੜੇ ਸੰਜੋਗਾਂ 'ਚ ਹੋ ਹੀ ਜਾਣਾ। ਵੇਖ ਕੁੜੀ ਮੇਰੇ ਨਾਲ ਪੂਰਾ ਮੰਨਦੀ ਵਿਆਹ ਕਰਾਉਣ ਨੂੰ, ਜੇ ਕਰਮਾਂ 'ਚ ਤਾਂ ਆਪੇ ਹੋ ਜਾਣਾ ਵਾ। ਤੂੰ ਕਾਹ ਟੈਨਸ਼ਨ ਲੈਨੀ?
ਵੇਖਾਂ ਹਾਂ ਜਿੱਦਾਂ ਕਿਤੇ ਸੋਲਾਂ ਸਾਲਾਂ ਦਾ ਹੁੰਦਾ ਵਾ, ਤੇਰੀ ਤੇ ਉਮਰ ਹੀ ਨੀ ਅਜੇ ਹੋਈ ਹਨਾ, ਮਾਰਦੇ ਏਦਾਂ ਹੀ ਮੈਨੂੰ।
ਨਹੀਂ ਮਰਦੀ, ਕੁੜੀ ਕਹਿੰਦੀ ਵਿਆਹ ਕਰਾਉਣਾ ਮੈਂ ਤੇਰੇ ਨਾਲ ਹੀ, ਤੇ ਕਰਾ ਵੀ ਲੈਣਾ ਸੀ।
ਹੂੰ ਤੇ ਇੰਨੇ ਚ ਹੀ ਫੁੱਲਾ ਫਿਰਦਾ ਸੀ ਤੇ ਚੌੜਾ ਹੋਣ ਡਿਆ ਹਨਾ।
ਤੂੰ ਟੈਨਸ਼ਨ।
ਵੇਖਾਂ ਹਾਂ ਕਿਤੇ ਗੱਲਾਂ ਕਰਦਾ ਏ, ਗੱਲਾਂ ਤੇਰੀਆਂ ਉਹੋ ਹੀ ਰਹੀਆਂ।
ਮੈਂ ਤੈਨੂੰ ਦੁੱਖ ਸੁੱਖ ਪੁੱਛਣ ਡਿਆ ਵੀ ਕੀ ਇਹ ਹਾਲ ਪਿੰਡ ਦਾ, ਤੇ ਤੂੰ ਹਰ ਰੋਲਾ ਰੋਲਾ ਆਪਣੀ।
ਮੈਂ ਮੈਂ ਤੈਨੂੰ ਸਾਰੇ ਪਿੰਡ ਦੀ ਸੁਣਾ ਦਿੰਦੀ ਆ, ਤੂੰ ਸੁੱਟ ਦੇ ਗੱਲਾਂ ਪਰੇ ਚੰਗਾ, ਸਾਰੇ ਪਿੰਡ ਦੇ ਸੁਣਾ ਦਿੰਦੀ ਆ। ਆਹ ਤੇਰਾ ਜੀਤਾ, ਤੇਰਾ ਮੀਤਾ, ਤੇਰਾ ਸਭ ਸਹੀ ਆ, ਕਹਿੰਦੇ ਸੀ ਲੈ ਆ ਇਹਨੂੰ ਇੱਥੇ ਜਾਣਾ ਹੀ ਆ, ਹੋ ਜਾ ਪਾਲਾ ਲੀੜੇ ਤੇ ਚੱਲ ਚੱਲੀਏ।
ਕੋਈ ਨਹੀਂ, ਤੇ ਕੋਈ ਨਹੀਂ, ਹੁਣ ਮਾਸੀ ਕੋਲ ਨਾ ਕੋਈ ਗੱਲ ਨਹੀਂ, ਫਿਰ ਕੀ ਹੋਇਆ?
ਉੱਥੇ ਦੀਆਂ ਸੁਣਾ ਤੈਨੂੰ ਸੁਣਾ, ਉਹ ਤੇ ਤੇਰੇ ਬੇੜੀਆਂ 'ਚ ਵੱਟੇ ਪਏ ਸਾਰੀਆਂ ਤੇਰੀਆਂ 'ਚ।
ਕੰਮ ਤੇ ਪਾਣੀ ਪੂਣੀ ਲਾਉਂਦਾ ਮਾਸੀ ਦਾ, ਮੈਂ ਸਾਰਾ ਕੰਮ ਕਰਦਾ, ਬਾਹਰ ਦਾ ਕੰਮ ਵੀ ਕਰਨ ਡਿਆ ਨਾਲ ਜਿੰਨਾ ਹੁੰਦਾ।
ਵੇਲਾ ਮੈਂ ਕਿਹੜੀ ਗੱਲ ਕਰਨ ਡਈ, ਇਹਨੂੰ ਪਾਣੀਆਂ ਧਾਣੀਆਂ ਦੀ ਅੱਗ ਲੱਗੀ ਇਹਨੂੰ।
ਹੁਣ ਜਦੋਂ ਮਾਸੀ ਕੋਲ ਰਹਿਣਾ ਤੇ ਕੁਝ ਕੋ ਕਰਨਾ ਹੀ ਪੈਣਾ।
ਮੈਂ ਕਹਿਣ ਡਈ ਵੀ ਰਿਸ਼ਤੇ ਦਾ ਉਹਦਾ ਜਵਾਬ ਦੇਤਾ ਵਾ ਤੇ ਤੂੰ ਹੋਰ ਗੱਲਾਂ ਮਾਰੀ ਜਾਂਦਾ ਵਾ,
ਕੋਈ ਨਹੀਂ, ਦੇਤਾ ਜਵਾਬ, ਕੋਈ ਗੱਲ ਨਹੀਂ, ਜਦੋਂ ਕੁੜੀ ਸਹਿਮਤ ਆ ਤਾਂ ਆਪੇ ਸਭ ਕੁਝ ਹੋ ਜਾਣਾ ਸੈੱਟ।
ਤੇ ਕੀ ਭਜਾ ਕੇ ਲੈ ਜਾਏਗਾ?
ਵੇਖੂੰਗਾ ਜੇ ਲੋੜ ਪਈ ਭਜਾ ਲੂੰਗਾ।
ਵੇ ਤੂੰ ਤੇ ਬੜੀ ਹੌਸਲੇ ਨਾਲ ਆਹ ਗੱਲ ਕਹਿਤੀ ਆ, ਮੇਰੀ ਤੇ ਆਹ ਗੱਲ ਸੁਣ ਕੇ ਤੇ ਮੇਰਾ ਲੱਕ ਹੀ ਟੁੱਟ ਗਿਆ ਵਾ। ਵੇ ਗਾੜੀ ਹੁਣ ਸੁਧਰ ਕੇ ਰਹੀ, ਰਿਕਾਰਡ ਵੇਲਾ ਇੱਥੇ ਤੱਕ ਵੀ ਤੇਰੇ ਪਹੁੰਚ ਗਈ ਓ ਵੀ ਇਹ ਕੀ ਕੁਛ ਕਰਦਾ ਰਿਹਾ ਵਾ। ਮੇਰੀ ਗੱਲ ਸੁਣ, ਜੇ ਰਿਸ਼ਤਾ ਨਾ ਨਾ ਹੋਇਆ ਤੇ ਕੋਈ ਵੀ ਨਹੀਂ ਹੋਣਾ।
ਉਹ ਕੋਈ ਨਹੀਂ ਮਾਤਾ, ਜੇ ਕਰਮਾਂ 'ਚ ਹੋਇਆ ਤੇ ਆਪੇ ਹੋ ਜਾਣਾ, ਕੋਈ ਗੱਲ ਨਹੀਂ। ਤੇ ਕਿੱਥੇ ਗਈ ਮਾਸੀ?
ਵੇ ਕਦੇ ਦੀ ਸਬਜ਼ੀ ਲੈਣ ਗਈ ਓ, ਅਜੇ ਤੱਕ ਨਹੀਂ ਆਈ।
ਤੇ ਸੁੱਖ ਵੀ ਨਹੀਂ ਦੀ?
ਸੁੱਖ ਤੇ ਮੈਂ ਉੱਧਰ ਘੱਲਿਆ, ਮੈਂ ਕਿਹਾ ਜਾ ਕਿਹਾ ਤੇ ਹੈਗਾ, ਹੁਣ ਕੀ ਪਤਾ ਉੱਧਰ ਗਈ ਹੈ ਕਿ ਜਾਂ ਆਪਣੀ ਮਾਸੀ ਲਾਗੇ ਖਲੋਤੀ ਆ।
ਕੋਈ ਨਹੀਂ, ਸੁੱਖ ਦੀ ਸਹੇਲੀ ਬਣੀ ਆ।
ਸਮਾਂ ਸੋਚ ਕੇ ਰਿਹਾ ਕਰ, ਤੈਨੂੰ ਮੈਂ ਪਹਿਲਾਂ ਕਿਹਾ ਵੀ ਲਾਮਾ ਨਾ ਕੋਈ ਦਵਾਈ।
ਉਹ ਨਹੀਂ ਦਵਾਉਂਦਾ ਲਵਾਮਾ, ਹੁਣ ਮੈਂ ਚੰਗਾ ਭਲਾ ਕੰਮ ਤੇ ਵੀ ਜਾਂਦਾ, ਜੇ ਇੱਕ ਦਿਨ ਰਹਿ ਗਿਆ ਘਰ ਤੇ ਆ ਗਈ ਤੂੰ ਮਿਲ ਲਿਆ, ਤੂੰ ਉਸ- ਉਹੀ ਗੱਲਾਂ ਪੁਰਾਣੀਆਂ ਲੈ ਕੇ ਬਹਿ ਨਹੀਂ।
ਇਹਦੀਆਂ ਤੇ ਉਹ ਰਹੀਆਂ ਲੱਛਣ ਇਹਦੇ ਉਦਾਂ ਦੇ ਹੀ ਆ, ਕੁੜੀ ਇਹਨੂੰ ਕਿੰਨੇ ਦੇਣੀ ਇਹੋ ਜਿਹੇ ਨੂੰ।
ਭੈਣ ਸਬਜ਼ੀ ਲੈਣ ਗਈ ਸੀ ਕਿ ਜਾਂ ਤੂੰ ਪੈਲੀਆਂ ਤੋਂ ਤੋੜਨ ਚੱਲ ਗਈ ਸੀ?
ਨਹੀਂ ਕੋ ਨਾ ਪੁੱਛ, ਮੇਰੀ ਸਬਜ਼ੀ ਤੇ ਨਹੀਂ ਆ। ਕਈ ਸਹੇਲੀਆਂ ਭੈਣਾਂ ਉੱਥੇ ਟੱਕਰ ਗਈਆਂ, ਉਹ ਜਿਹਨੇ ਲਾ ਲਈ ਗੱਲੀ ਤੋਂ ਉਹਦੇ ਨਾਲ ਉੱਠ ਚੱਲੀ।
ਹਿਸਾਬ ਏਦਾਂ ਤੇਰਾ ਇਹੋ ਹੀ ਆ।
ਕੀ ਕਰਾਂ ਫੇਰ?
ਲੈ ਤੇ ਸਬਜ਼ੀ ਮੰਮੀ।
ਲੈਣ ਦੀ।
ਹਾਂ ਸੁੱਖ ਮਿਲੇ ਟੱਕਰੀ ਗੱਲ ਹੋਈ ਆ?
ਟੱਕਰੀ ਹੀ ਘਰੇ ਹੀ ਆਹ ਤੇ ਗੱਲ ਕਰਨ ਗਈ ਹਾਂ, ਗੱਲ ਹੀ ਕਰਕੇ ਆਈ ਆ, ਘਰੇ ਹੀ।
ਦੱਸ ਫਿਰ ਮੈਨੂੰ ਕੀ ਆਂਦੀ?
ਮੰਮੀ ਉਹ ਤੇ ਕਹਿੰਦੀ ਆ ਵੀ ਵਿਆਹ ਕਰਾਉਣਾ ਤੇ ਜੋਬਨ ਨਾਲ ਹੀ ਕਰਾਉਣਾ, ਨਹੀਂ ਤੇ ਸਾਰੀ ਉਮਰ ਏਦਾਂ ਬੈਠੀ ਰਹੂੰਗੀ, ਕਿਤੇ ਹੋਰ ਨਹੀਂ ਕਰਾਉਂਦੀ।
ਸੱਚੀ? ਅੱਛਾ ਏਦਾਂ ਕਹਿੰਦੀ।
ਤੇ ਹੋਰ ਤੁਸੀਂ ਤੇ ਐਵੇਂ ਟੈਨਸ਼ਨ ਲਈ ਜਾਂਦੇ ਸਗੋਂ।
ਭੈਣ ਭੈਣ ਵੇਖ ਲਾ, ਕੁੜੀ ਦਾ ਵੀ ਜਵਾਬ ਸੁਣ ਲਿਆ ਨਾ, ਤੇ ਮੈਨੂੰ ਲੱਗਦਾ ਤੇਰੇ 'ਚ ਢੇਲੀ ਓ। ਤੂੰ ਜਾ ਤੇ ਮੈਂ ਹੈ ਮੈਂ ਕੁਛ ਲੈ ਕੇ ਮੈਂ ਫੇਰ ਜਾਣਾ, ਨਹੀਂ ਤੇ ਮੈਂ ਵੀ ਨਹੀਂ ਹੋ ਜਾਣਾ ਇੱਥੋਂ।
ਤੈਨੂੰ ਮੈਂ ਕਹਿਣ ਡਿਆ ਹੌਸਲਾ ਕਰ, ਇੱਥੇ ਕਿ ਜੇ ਆ ਗਈ ਆ ਨਾ ਉਹਨੇ ਸਾਰੀ ਗੱਲ ਮੰਨ ਜਾਣੀ ਆ।
ਵੇਖ ਨੀ ਕਿੱਦਾਂ ਠਹਿੰਡ ਸੁਭਾਅ ਨਾਲ ਵੇਖ ਲਾ ਮੇਰੇ ਕਿਤੇ।
ਉਹ ਕੋਈ ਗੱਲ ਨਹੀਂ, ਚੱਲ ਜਾਣਗੇ, ਚੱਲ ਜਾਣਗੇ।
ਜਾਨੀ ਆ ਮੈਂ ਵੀ ਲੈ ਆਉਣੀ ਹੈ ਵੇ ਕੀ ਆਂਦੀ ਆ।
ਮੈਨੂੰ ਲੱਗਦਾ ਵੀ ਮੈਨੂੰ ਵੀ ਨਾਲ ਲੈ ਜਾ ਤੇ ਭਰਾ ਨੂੰ ਮੈਂ ਕਵਾਂ।
ਉਹ ਨਾ ਨਾ ਮੰਮੀ, ਮਾਸੀ ਆਪੇ ਜਾਣਗੇ।
ਨਹੀਂ
ਮਾਸੀ ਜੀ ਤੁਸੀਂ ਹੁਣ ਸਗੋਂ ਦਵਿੰਦਰ ਨੂੰ ਨਾ ਪੁੱਛਿਓ, ਤੇ ਨਾਲੇ ਉਹਨਾਂ ਦੇ ਘਰ ਮੇਰੇ ਗਈ ਦਾ ਨੀ ਕਿਸੇ ਨੂੰ ਵੀ ਪਤਾ ਲੱਗਾ। ਉਹਦੀ ਭਰਜਾਈ ਤੇ ਮੰਮੀ ਹੈ ਨਹੀਂ ਘਰ, ਤੇ ਭਰਾ ਉਹਦਾ ਕੋਠੇ ਤੇ ਸੁੱਤਾ ਸੀ, ਤੇ ਤੁਸੀਂ ਜ਼ਿਕਰ ਵੀ ਨਾ ਕਰਿਓ ਵੀ ਸੁੱਖ ਆਈ ਸੀ, ਤੇ ਉਹ ਵੀ ਕਿਸੇ ਨੂੰ ਪਤਾ ਹੀ ਨਹੀਂ ਲੱਗਾ ਵੀ ਮੈਂ ਗਈ ਸੀ ਕਿ ਨਹੀਂ ਗਈ।
ਤੇਰਾ ਗਈ ਦਾ ਪਤਾ ਹੀ ਨਹੀਂ ਲੱਗਾ।
ਤੇ ਹੁਣ ਕਿਹਨੂੰ ਪੁੱਛੂੰ ਜਾ ਕੇ?
ਨਾ ਹੈ ਹੀ ਨਹੀਂ ਘਰ ਕੱਲੀ।
ਹੁਣ ਕਿਹਨੂੰ ਜਾ ਕੇ ਮੈਂ ਪੁੱਛੂੰਗੀ ਫਿਰ?
ਭਾਜੀ ਕੋਠੇ ਤੇ ਸੁੱਤੇ ਹੀ, ਉੱਤਰ ਹੀ ਜਾਣਾ ਵਾ ਥੱਲੇ ਕਿ ਉਹਨਾਂ ਨੇ ਕੋਠੇ ਤੇ ਰਹਿਣਾ ਵਾ?
ਉਹ ਭਾਵੇਂ ਸੁੱਤਾ ਹੋਵੇ ਤੇ ਮੈਨੂੰ ਟੁੱਟ ਕੇ ਪੈ ਜਾਏ ਵੀ ਮੈਂ ਸੁੱਤਾ ਵਾਂ, ਧਿਆਨ ਕੇ ਇਹਨਾਂ ਸਿਰ ਖਾਧਾ ਸਾਡਾ।
ਉਹ ਉੱਤਰ ਹੀ ਜਾਣਾ ਵਾ ਹੁਣੇ, ਭਰਜਾਈ ਉਹਦੀ ਵੀ ਹਵੇਲੀ ਚ ਗਈ ਸੀ, ਆ ਗਏ ਹੋਣੇ ਆ।
ਆਹ ਇੰਨਾ ਅੜਬ ਵਾ।
ਆ ਵੜ ਭਜਿਆ ਵਾ, ਤਾਂਹੀਓ ਕੋ ਡਰ ਆਉਂਦਾ ਵਾ।
ਵੇਖ ਲਾ।
ਉਹ ਚਲੋ ਕੋਈ ਗੱਲ ਨਹੀਂ
ਤੈਨੂੰ ਪਤਾ ਹੀ ਫੌਜੀ ਜਿੱਦਾਂ ਬੋਲਦੇ ਹੁੰਦੇ ਆ।
ਅੱਛਾ ਫੌਜੀ ਸੀ।
ਆਹੋ।
ਮੰਮੀ, ਤੁਸੀਂ ਇੱਕ ਵਾਰੀ ਗੱਲ ਕਰਕੇ ਵੇਖ ਲਓ, ਬਾਕੀ ਗੱਲ ਸੰਜੋਗਾਂ ਦੀ ਆ। ਤੁਸੀਂ ਇੱਕ ਵਾਰੀ ਗੱਲ ਤੇ ਕਰੋਗੇ ਨਾ।
ਚੱਲ ਬਹੁ ਫਿਰ ਆਹ ਸਬਜ਼ੀ ਲਾ ਉੱਥੇ ਖੜ ਅੰਦਰ ਤੇ ਮੈਂ ਪੁੱਛ ਕੇ ਆਉਣੀ ਇੱਕ ਵਾਰੀ ਮਾੜਾ ਜਿਹਾ।
ਨਹੀਂ ਮੈਂ ਮਟਰ ਕੱਢਦਾ।
ਮਟਰ ਰਹਿਣ ਦੇ ਅਜੇ, ਅਜੇ ਆ ਹੁਣ ਤੇ ਗੱਲ ਕਰ ਲਈਏ ਭਲਾ ਕੀ ਹੁੰਦਾ। ਚੱਲ ਸੁੱਖ ਅੰਦਰ ਖੜ ਸਬਜ਼ੀ।
ਮਾਤਾ ਮੈਂ ਕਿੰਨੇ ਚਿਰ ਦਾ ਨਾ ਕੋਠੇ ਤੇ ਸੁੱਤਾ ਸੀ ਵੀ ਹੁਣ ਵੀ ਚਾਹ ਆਉਂਦੀ ਹੋਣੀ, ਮੈਂ ਉੱਤਰ ਕੇ ਆ ਗਿਆ ਵਾਂ। ਤੁਹਾਡੀ ਚਾਹ ਦਾ ਕੋਈ ਟਾਈਮ ਹੈਗਾ ਵਾ?
ਹਵੇਲੀ ਨੂੰ ਗਈ ਆ।
ਚਾਹ ਮੈਂ ਬਣਾਉਣ ਲੱਗੀ ਸੀ, ਤੁਸੀਂ ਕੋਠੇ ਜਾ ਕੇ ਲੰਮੇ ਪੈ ਗਏ। ਫਿਰ ਮੈਂ ਚੱਲ ਥੋੜ੍ਹੀਆਂ ਜਿਹੀਆਂ ਪਾਥੀਆਂ ਫੋਲ ਆਉਂਦੀ, ਆਣ ਕੇ ਬਣਾਉਂਗੀ।
ਪਾਥੀਆਂ ਫੋਲਿਆ ਤੂੰ ਜਦੋਂ ਮਰਜ਼ੀ, ਪਰ ਚਾਹ ਦਾ ਕੋਈ ਟਾਈਮ ਟੇਬਲ ਹੋਣਾ ਚਾਹੀਦਾ ਵੀ ਇਸ ਵਜੇ ਬਣਨੀ ਆ।
ਉਹ ਬਾਬਾ ਬਣਾ ਲੈਣੀ ਆ। ਚਲੋ ਆਂਟੀ ਆ ਗਏ। ਆਂਟੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਹੈ?
ਹਾਂਜੀ ਠੀਕ ਠਾਕ। ਹੋਰ ਪਿੰਦਰ ਸਿੰਘ?
ਠੀਕ ਠਾਕ, ਤੁਸੀਂ ਦੱਸੋ?
ਹਾਂ ਠੀਕ ਠਾਕ।
ਚੱਲ ਬਾਬਾ ਮੈਂ ਚਾਹ ਬਣਾਵਾਂ।
ਬਹਿ ਜਾ ਪ੍ਰੀਤ, ਮੈਂ ਚਾਹ ਪੀ ਕੇ ਆਈ ਇੱਥੇ ਬਹਿ ਜਾ।
ਹੋਰ ਸੁਣਾਓ, ਪਰਿਵਾਰ ਠੀਕ ਵਾ?
ਤੁਸੀਂ ਤਾਂ ਪੀ ਕੇ ਆਏ ਆ, ਡਏ ਸੀ ਮੰਗਣ।
ਚੱਲ ਕੋਈ ਨੀ, ਮੈਂ ਆਈ ਤੇ ਤੂੰ ਉੱਠ ਖਲੋਈ ਆ, ਕੋਈ ਨੀ। ਹੋਰ ਦੱਸੋ ਤੁਸੀਂ?
ਠੀਕ ਠਾਕ ਵਧੀਆ, ਤੁਸੀਂ ਸੁਣਾਓ ਕੀ ਕਰਨ ਡਈ ਸੁੱਖ?
ਹਾਂ ਠੀਕ ਵਾ ਸਭ, ਏਦਾਂ ਹੀ ਡਈ ਕੰਮ ਧੰਦਾ ਹੀ ਕਰਨ।
ਅੱਛਾ।
ਚੰਗਾ ਪੁੱਤ, ਤੂੰ ਘਰੇ ਹੀ, ਮੈਂ ਤੇਰੇ ਵੱਲ ਹੀ ਆਈ ਸੀ।
ਦੱਸੋ ਆਂਟੀ।
ਆਉਣਾ ਆਉਣਾ ਕੀ ਆ, ਭੈਣ ਮੇਰੀ ਆਈ ਸੀ ਤੇ ਰਿਸ਼ਤੇ ਦੀ ਜਿਹੜੀ ਗੱਲ ਤੋਰੀ ਆ ਤੇ ਆਖਣ ਡਈ ਸੀ ਵੀ ਮੈਨੂੰ ਦੱਸੋ ਕੁਛ, ਤੇ ਮੈਂ ਆਖਣ ਡਈ ਆ ਵੀ ਤੁਸੀਂ ਮੁੜ ਕੇ ਸਾਡੇ ਨਾਲ ਗੱਲ ਗੋਲੀ ਨਹੀਂ ਕੀਤੀ।
ਉਹ ਗੱਲ ਆਂਟੀ ਕੀ ਕਰਨੀ ਸੀ? ਗੱਲ ਉਹ ਜਿਹੜੀ ਦਾਰੂ ਪੀਂਦਾ ਨਾ, ਉਹਦੀ ਦਾਰੂ ਦੀ ਸਾਰੀ ਗੱਲ ਉਹਦੇ ਤੋਂ ਅੜੀ ਜੇ।
ਅਸੀਂ ਤੇ ਆਪ ਬੜੇ ਖੁਸ਼ ਆ, ਚੱਲ ਕਰਨਾ ਹੀ ਸੀ, ਕਿਹੜਾ ਘਰ ਰੱਖਿਆ ਗੁਜ਼ਾਰਾ। ਪਰ ਇਹ ਥੋੜਾ ਜਿਹਾ ਝਿਜਕਦੇ ਆ ਕਿ ਚਲੋ ਕੁੜੀ ਸਾਡੀ ਤੇ ਅੱਗੇ ਔਖੀ ਸੀ ਤੇ ਗਾੜੀ ਸ਼ਰਾਬ ਪਾਣੀ ਵੇਖ ਕੇ ਡਰ ਜਿਹਾ ਲੱਗਦਾ ਵਾ।
ਅਸੀਂ ਆਖਿਆ ਜਿੱਦਾਂ ਦੁਬਾਰਾ ਵਿਆਹੀ ਹੋਵੇ, ਅੱਗੇ ਦੁਖਿਆਰੀ ਆ, ਉੱਥੇ ਜਾ ਕੇ ਫੇਰ ਉਹ ਤੰਗ ਕਰੇ, ਦਾਰੂ ਪੀਵੇ, ਘਰ ਦਾ ਉਜਾੜਾ ਕਰੇ, ਤੇ ਫਿਰ ਉਹ ਉਸੇ ਗੱਲ ਡਰ ਗਏ।
ਨਹੀਂ, ਤੂੰ ਮੇਰੀ ਸੁਣ ਗੱਲ, ਉਹ ਤੇ ਕਿਤੇ ਨਿਆਣਪੁਣੇ ਚ ਲਾਤਾ ਵਾ ਮੁੰਡਿਆਂ ਨੇ, ਉਦੋਂ ਉਦੋਂ ਕਿਤੇ ਇੱਕ ਅੱਧਾ ਪੈਗ ਲਾ ਲਿਆ ਵਾ ਇਹਨੇ। ਹੁਣ ਵੇਖ ਕਦੋਂ ਦਾ ਮੇਰੇ ਕੋਲ ਆਇਆ, ਕਦੀ ਵੀ ਇਹਨੂੰ ਪੀਤੀ ਨੂੰ ਕਿਤੇ ਡਿੱਗਾ ਢੱਠਾ, ਕਿਤੇ ਕੋਈ ਗੱਲਬਾਤ ਇਹਦੀ ਸੁਣੀ ਉਦੋਂ ਦੀ? ਕੰਮਕਾਰ ਚੰਗਾ ਭਲਾ ਕਰਨ ਡਿਆ ਵਾ।
ਪਰ ਪੁਰਾਣਾ ਹੀ ਮੈਨੂੰ ਕਿਸੇ ਨੇ ਦੱਸਿਆ ਸੀ ਨਾ ਵੀ ਬਹੁਤ ਦਾਰੂ ਪੀਂਦਾ ਸੀ ਪਹਿਲਾਂ।
ਉਹ ਤ- ਮੈਂ ਤੇ ਤੈਨੂੰ ਆਪ ਆਪਣੇ ਮੂੰਹੋਂ ਵੀ ਦੱਸਤਾ ਵੀ ਉਹਦਾ ਮੁੰਡਿਆਂ ਮੁੰਡਿਆਂ ਦੇ ਨਿੱਕੇ ਨਿੱਕਿਆਂ ਦੇ ਵਿੱਚ ਹੋ ਗਿਆ ਕੰਮ, ਜਿਉਂ ਆਪਣੀ ਹੋਚ ਹੋਇਆ ਨਹੀਂ ਮੁੜ ਕੇ ਹੋਇਆ। ਤਾਂਹੀਓ ਤਾਂ ਮੈਂ ਆਪਣੇ ਪਿੰਡ।
ਤੀਜੀ ਗੱਲ, ਘਰ ਇਹਨੇ ਅੱਜ ਤੱਕ ਨਹੀਂ ਬਣਾਇਆ। ਉਹ ਜਿਹੜੇ ਦੋ ਕਮਰੇ ਬਾਲਿਆਂ ਵਾਲੇ ਪਏ ਆ, ਪਹਿਲੇ ਦੇ ਪਹਿਲੇ ਜਿਹੜੇ ਪਿਓ ਦਾਦਿਆਂ ਦੇ ਉਹੀ ਆ। ਹੁਣ ਅੱਜ ਘਰ ਬਣਾਈਏ ਨਾ ਤੇ ਕਿੰਨੇ ਲੱਖ ਰੁਪਈਆ ਲੱਗਦਾ। ਚਲੋ ਮੈਂ ਮੰਨਦਾ ਵਾਂ ਇਹਨੇ ਬਿਜਲੀ ਦਾ, ਮੋਟਰ ਮਕੈਨਿਕ ਦਾ ਕੰਮ ਸਿੱਖਿਆ, ਪਰ ਉਹਨਾਂ ਤੋਂ ਘਰ ਨਹੀਂ ਬਣਦੇ ਹੁੰਦੇ। ਅੱਧਾ ਕਿੱਲਾ ਜ਼ਮੀਨ ਤੋਂ ਕੀ ਆਉਣਾ? ਤੇ ਰੋਟੀ ਵੀ ਕਿੱਥੇ ਤੁਰਦੀ ਆ ਮਾਤਾ, ਅੱਧਾ ਕਿੱਲੇ ਚੋਂ ਕੀ ਰੋਟੀ ਤੁਰਦੀ ਆ?
ਇਹਨਾਂ ਦੇ ਮਸਾਂ ਰੋਟੀ ਤੁਰਦੀ ਆ।
ਜੇ ਉਹ ਕੰਮ ਕਰੂਗਾ ਤੇ ਖਾ ਲੂਗਾ, ਜੇ ਵਿਹਲਾ ਬੈਠੂ ਤੇ ਕਿੱਥੋਂ ਖਾਊਗਾ? ਨਾਲੇ ਕੁੜੀ ਸਾਡੀ ਨੂੰ ਕਿੱਥੋਂ ਖਵਾ ਲੂਗਾ? ਬਾਕੀ ਅਸੀਂ ਆ ਆਂਢ ਗੁਆਂਢ, ਤੁਹਾਡੇ ਨਾਲ ਸਾਡਾ ਮੇਲ ਜੋਲ ਸਾਰੀ ਉਮਰ ਰਹਿਣਾ ਵਾ, ਬੋਲਚਾਲ ਰਹਿਣਾ ਵਾ। ਪਰ ਮੈਂ ਚਾਹੁੰਦਾ ਵਾਂ ਵੀ ਇਹ ਬੋਲਚਾਲ ਸਾਡਾ ਨਾ ਵਿਗੜੇ, ਇਦਾਂ ਹੀ ਬਣੀ ਰਵੇ। ਬਾਕੀ ਇਸ ਗੱਲ ਦੀ ਕੀ ਗਰੰਟੀ ਆ ਵੀ ਇਹ ਸਾਡੀ ਕੁੜੀ ਨੂੰ ਖੁਸ਼ ਰੱਖੂਗਾ, ਦਾਰੂ ਨਹੀਂ ਪੀਊਗਾ? ਇਹ ਦੱਸੋ ਤੁਸੀਂ ਮੈਨੂੰ।
ਮੈਂ ਤਾਂ ਤੈਨੂੰ ਪੁੱਤ ਦੱਸਦੀ ਆ ਵੀ ਕਿਸੇ ਦੇ ਕੰਮ 'ਚ ਕੋਈ ਰਾਜੀ ਨਹੀਂ ਹੁੰਦਾ, ਇੱਕ ਦੀਆਂ ਚਾਰ ਚਾਰ ਲੋਕੀ ਦੱਸਦੇ ਆ, ਠੀਕ ਆ? ਉਹ ਵੀ ਤੇ ਸੱਤ ਥੱਲੇ ਬੈਠੇ ਆ, ਉਹ ਕਿਹੜੇ ਬਾਹਰ ਬੈਠੇ ਆ? ਐਵੇਂ ਕਿਸੇ ਦੇ ਮਗਰ ਨਹੀਂ ਲੱਗੀਦਾ ਹੁੰਦਾ।
ਦੇਖੋ ਆਂਟੀ ਜੀ, ਜੇ ਰਿਸ਼ਤੇ ਦੀ ਗੱਲ ਤੁਸੀਂ ਚਲਾਈ ਸੀ ਨਾ, ਤੇ ਅਸੀਂ ਵੀ ਰਿਸ਼ਤਾ ਕਰਨ ਵਾਸਤੇ ਹੀ ਗੱਲਬਾਤ ਚਲਾਈ ਸੀ। ਪਰ ਜਦੋਂ ਅਸੀਂ ਤੁਹਾਡੇ ਪਿੰਡ ਗਏ ਨਾ, ਜੋ ਇਹਦੀ ਮੈਨੂੰ ਹਿਸਟਰੀ ਦਾ ਪਤਾ ਲੱਗਾ, ਕਹਿੰਦੇ ਵੀ ਸਿਰੇ ਦਾ ਸ਼ਰਾਬੀ, ਸਿਰੇ ਦਾ ਵਿਹਲਾ, ਕੋਈ ਕੰਮਕਾਰ ਨਹੀਂ, ਪੂਰਾ ਦਿਨ ਇਦਾਂ ਹੀ ਘੁੰਮਦਾ ਰਹਿੰਦਾ ਯਾਰਾਂ ਮਿੱਤਰਾਂ ਦੇ ਨਾਲ, ਪਾਰਟੀਆਂ ਕਰਨੀਆਂ, ਪੀਣਾ ਖਾਣਾ ਹੈਂ। ਦੂਸਰਾ ਜ਼ਮੀਨ ਇਹਦੀ ਅੱਧਾ ਕਿੱਲਾ ਵਾ। ਦੱਸੋ ਅਸੀਂ ਅੱਧਾ ਕਿੱਲਾ ਦਾ ਉੱਤੇ ਕਿੱਦਾਂ ਆਪਣੀ ਭੈਣ ਦਾ ਰਿਸ਼ਤਾ ਕਰ ਦਈਏ ਹੈਂ?
ਮੈਂ ਤੇ ਇੱਥੇ ਹੈਗੀ ਆ ਨਾ, ਕਿੰਨਾ ਕੁ ਪੀ ਪੀ ਕੇ ਡਿੱਗਣ ਡਿਆ ਵਾ।
ਮੇਰੀ ਗੱਲ ਸੁਣੋ, ਜੇ ਇੰਨੇ ਹੀ ਕਹਿਣ ਡਏ ਆ ਤੇ ਵੇਖ ਲਓ, ਕਰਨਾ ਹੀ ਆ ਆਪਾਂ।
ਉਹ ਮੈਂ ਵੇਖ ਕੇ ਹੀ ਸਾਰਾ ਕੰਮ ਕਿਹਾ ਤੁਹਾਨੂੰ, ਸਾਰੀ ਹਿਸਟਰੀ ਜਾਣ ਕੇ ਤੁਹਾਨੂੰ ਦੱਸਿਆ। ਬਾਕੀ ਆਂਟੀ ਜੀ ਤੁਸੀਂ ਚਾਹ ਪਾਣੀ ਪੀਓ, ਚਾਹ ਬਣਾਓ ਪਿਲਾਓ, ਠੀਕ ਆ?
ਚੱਲ ਪੁੱਤ, ਜੇ ਸਾਡਾ ਗਵਾਂਢ ਮੱਥਾ ਵਾ ਨਾ ਤੇ ਮੇਰੀ ਵੀ ਇੱਜ਼ਤ ਰੱਖਿਓ।
ਮੈਂ।